ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਜੋ ਪੰਜਾਬ ਦੇ ਹਾਲਾਤ ਚੱਲ ਰਹੇ ਨੇ, ਇਹਨਾਂ ਹਾਲਾਤਾਂ ਤੇ ਅੱਜ ਆਪਾਂ 2-4 ਮਿੰਟ ਲਈ ਬੇਨਤੀ ਸਾਂਝੀ ਕਰਾਂਗੇ ਕਿ ਪੰਜਾਬ ਤੇ ਹੜ੍ਹਾਂ ਦੇ ਹਾਲਾਤ ਤੇ ਪੰਜਾਬੀ ਚੜ੍ਹਦੀ ਕਲਾ ਦੇ ਵਿੱਚ। ਇਹ ਜਦ ਆਪਾਂ ਪੰਜਾਬ ਦਾ ਪੁਰਾਤਨ ਇਤਿਹਾਸ ਪਿਛੋਕੜ ਪੜ੍ਹਦੇ ਆ ਨਾ ਜੀ, ਤੇ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਪਤਾ ਹੀ ਨਹੀਂ ਮਹਾਰਾਜ ਨੇ ਇਸ ਕੌਮ ਦੇ ਅੰਦਰ ਕੀ ਸ਼ਕਤੀ ਭਰੀ ਹੈ ਵੀ ਇਹਨਾਂ ਤੇ ਜਿੱਦਾਂ ਦੀਆਂ ਮਰਜ਼ੀ ਆਫਤਾਂ ਆਉਣ, ਕੁਦਰਤੀ ਕਰੋਪੀਆਂ ਆਉਣ, ਇਹ ਤਾਂ ਵੀ ਚੜ੍ਹਦੀ ਕਲਾ 'ਚ ਰਹਿੰਦੇ ਹਨ। ਸੋ ਇਸ ਪੰਜਾਬ ਦੀ ਧਰਤੀ ਤੇ ਐਸਾ ਸਮਾਂ ਵੀ ਆਇਆ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਜਿਹੜਾ ਹੈ 14 ਜੰਗਾਂ ਟੋਟਲ ਆਪਣੇ 42 ਸਾਲ ਦੇ ਜੀਵਨ ਦੇ ਵਿੱਚ ਲੜੀਆਂ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ, ਕਿਉਂਕਿ ਸਾਡੇ ਗੁਰੂਆਂ, ਪੀਰਾਂ, ਭਗਤਾਂ, ਮਹਾਂਪੁਰਖਾਂ ਨੇ ਜੋ ਸਾਨੂੰ ਸਿੱਖਿਆਵਾਂ ਦਿੱਤੀਆਂ, ਅੱਜ ਵੀ ਉਹ ਪੰਜਾਬ ਦੇ ਬੱਚੇ ਬੱਚੇ ਦੇ ਖੂਨ ਦੇ ਵਿੱਚ ਉਹ ਚੀਜ਼ਾਂ ਮੌਜੂਦ ਨੇ ਤੇ ਉਹ ਸਾਹਮਣੇ ਆਉਂਦੀਆਂ ਵੀ ਨੇ। ਜਦੋਂ ਵੀ ਕਿਤੇ ਕੋਈ ਪੰਜਾਬ ਤੇ ਮੁਸ਼ਕਲ ਬਣਦੀ ਹੈ, ਭੀੜ ਪੈਂਦੀ ਹੈ, ਤੇ ਉਹ ਗੱਲਾਂ ਸਾਹਮਣੇ ਆਉਂਦੀਆਂ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਦੂਸਰੇ ਧਰਮ ਨੂੰ ਬਚਾਉਣ ਖਾਤਰ, ਪਰਉਪਕਾਰ ਕਰਨ ਖਾਤਰ ਹੀ ਆਪਣਾ ਆਪਾ ਕੁਰਬਾਨ ਕੀਤਾ ਮਹਾਰਾਜ ਨੇ। ਤੇ ਜੋ ਵੀ ਆਪਾਂ ਬੇਨਤੀ ਕਰ ਰਹੇ ਹਾਂ ਵੀ ਬਾਬਾ ਬੰਦਾ ਸਿੰਘ ਬਹਾਦਰ ਦਾ ਸਮਾਂ ਆਇਆ, ਜ਼ਕਰੀਏ ਖਾਂ ਵਰਗਿਆਂ ਦਾ ਸਮਾਂ ਆਇਆ, ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖੇ ਗਏ, ਸਿੱਖ ਘਰਾਂ ਘਾਟ ਨੂੰ ਆਪਣੇ ਛੱਡ ਕੇ, ਪਰਿਵਾਰਾਂ ਨੂੰ ਛੱਡ ਕੇ ਜੰਗਲਾਂ ਬੇਲਿਆਂ ਵਿੱਚ, ਪਹਾੜਾਂ ਪਰਬਤਾਂ ਤੇ ਰਹੇ। ਮੀਰ ਮੰਨੂ ਦਾ ਸਮਾਂ ਆਇਆ, ਉਹ ਸਮਾਂ ਤਾਂ ਇਦਾਂ ਦਾ ਸੀ, ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਬੀਬੀਆਂ ਸਵਾ ਸਵਾ ਮਣ ਦੇ ਪੀਸਣੇ ਹਰ ਰੋਜ਼ ਬੀਬੀਆਂ ਨੇ ਪੀਹਣੇ ਤੇ ਛੋਟੇ ਛੋਟੇ ਬੱਚੇ ਉਹਨਾਂ ਬੀਬੀਆਂ ਦੇ ਕੋਲ ਨੇ। ਕਿਸੇ ਦੀ ਉਮਰ ਸਾਲ ਦੀ ਹੈ, ਕਿਸੇ ਦੀ ਉਮਰ 6 ਮਹੀਨਿਆਂ ਦੀ ਹੈ, ਕੋਈ ਮਹੀਨੇ ਦਾ ਬਾਲਕ ਹੈ, ਕੋਈ 6 ਮਹੀਨਿਆਂ ਦਾ, ਕੋਈ ਸਾਲ ਦਾ, ਕੋਈ 1.5 ਸਾਲ ਦਾ। ਤੇ ਮਾਵਾਂ ਲਈ ਪੁੱਤਰਾਂ ਤੋਂ ਉੱਪਰ ਕੁਝ ਨਹੀਂ ਹੁੰਦਾ। ਜਦੋਂ ਮਾਵਾਂ ਨਾ ਡੋਲੀਆਂ ਤੇ ਉਹਨਾਂ ਦੇ ਬੱਚਿਆਂ ਨੂੰ ਖੋਹ ਕੇ ਉਹਨਾਂ ਕੋਲੋਂ ਉਹਨਾਂ ਦੇ ਟੁਕੜੇ ਕੀਤੇ ਸਰੀਰਾਂ ਦੇ ਤੇ ਉਹਨਾਂ ਦੀਆਂ ਝੋਲੀਆਂ 'ਚ ਪਾਏ ਜਾਂ ਉਹਨਾਂ ਟੁਕੜਿਆਂ ਦੇ ਹਾਰ ਬਣਾ ਕੇ ਤੇ ਮਾਤਾਵਾਂ ਦੇ ਗਲਾਂ 'ਚ ਪਾਏ, ਤੇ ਮਾਵਾਂ ਤਾਂ ਵੀ ਅਡੋਲ ਨੇ।
ਤੇ ਸ਼ਾਮ ਨੂੰ ਸਾਰਾ ਦਿਨ ਬਤੀਤ ਹੋਣ ਤੋਂ ਬਾਅਦ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰਦੀਆਂ ਨੇ ਉਹ ਮਾਤਾਵਾਂ, ਤੇ ਸੋਹਿਲਾ ਸਾਹਿਬ ਦਾ ਪਾਠ ਕਰਦੀਆਂ ਨੇ, ਰਹਿਰਾਸ ਸਾਹਿਬ ਦਾ ਪਾਠ ਕਰਦੀਆਂ ਨੇ, ਬਾਣੀ ਪੜ੍ਹਦੀਆਂ ਨੇ। ਤੇ ਜਦੋਂ ਅਰਦਾਸ ਕਰਦੀਆਂ ਨੇ ਤੇ ਅਰਦਾਸ ਦੇ ਸ਼ਬਦ ਨੇ, ਅਰਦਾਸ ਦੇ ਬੋਲ ਹੁੰਦੇ ਨੇ, ਹੇ ਮੇਰੇ ਮਾਲਕ, ਹੇ ਵਾਹਿਗੁਰੂ, ਤੇਰਾ ਸ਼ੁਕਰ ਹੈ, ਚਾਰ ਪਹਿਰ ਦਿਨ ਬੜੇ ਸੁੱਖ ਤੇ ਆਨੰਦ ਨਾਲ ਬਤੀਤ ਹੋਇਆ। ਬੱਚਾ ਜਾਂ ਬੱਚੇ ਦੇ ਸਰੀਰ ਦੇ ਟੁਕੜੇ ਗੋਦ ਵਿੱਚ ਨੇ ਜਾਂ ਗਲਾਂ 'ਚ ਹਾਰ ਪਾਏ ਹੋਏ ਨੇ, ਤੇ ਉਹ ਮਾਂ ਕਹਿੰਦੀ ਹੈ ਵੀ ਵਾਹਿਗੁਰੂ ਤੇਰਾ ਸ਼ੁਕਰ ਹੈ, ਤੇਰੀ ਕਿਰਪਾ ਦੇ ਨਾਲ ਇਹ ਜਿਹੜਾ ਦਿਨ ਹੈ, ਚਾਰ ਪਹਿਰ ਦਿਨ ਬੜੇ ਸੁੱਖ ਤੇ ਆਨੰਦ ਨਾਲ ਬਤੀਤ ਹੋਇਆ, ਰਾਤਰੀ ਆਈ ਹੈ, ਸੁੱਖ ਤੇ ਆਨੰਦ ਦੇ ਨਾਲ ਬਤੀਤ ਕਰਵਾਈ। ਉਹ ਜਿਹੜਾ ਹਾਕਮ ਹੈ ਉਹ ਵੀ ਹੈਰਾਨ ਹੋ ਜਾਂਦਾ ਆ, ਉਹ ਵੀ ਪਰੇਸ਼ਾਨ ਹੋ ਜਾਂਦਾ ਵੀ ਇਹਨਾਂ ਦੇ ਇਸ ਸੁੱਖ ਆਨੰਦ ਨੂੰ ਖੋਹਣ ਦੇ ਲਈ ਤਾਂ ਮੈਂ ਇੰਨੀ ਕੋਸ਼ਿਸ਼ ਕਰਦਾ ਆ, ਇੰਨੇ ਯਤਨ ਕੀਤੇ ਜਾ ਰਹੇ ਨੇ, ਪਰ ਇਹ ਮਾਵਾਂ ਫਿਰ ਵੀ ਅਡੋਲ ਨੇ। ਇਸ ਲਈ ਇਹ ਜਿਹੜੀ ਪੰਜਾਬ ਦੀ ਧਰਤੀ ਹੈ, ਇਹ ਮਿੱਟੀ, ਇਸ ਦੀ ਮਿੱਟੀ ਅੰਦਰ, ਇਸ ਦੇ ਪੌਣ ਪਾਣੀ ਅੰਦਰ, ਇਸ ਦੇ ਵਾਤਾਵਰਨ ਦੇ ਅੰਦਰ ਪਤਾ ਨਹੀਂ ਵਾਹਿਗੁਰੂ ਦੀ ਕੀ ਸ਼ਕਤੀ ਹੈ, ਜਾਂ ਉਹਨੇ ਇਸ ਵਿੱਚ ਵਸਣ ਵਾਲੇ ਸਰੀਰਾਂ ਦੇ ਅੰਦਰ ਪਤਾ ਨਹੀਂ ਕਿਹੜੀ ਤਾਕਤ ਪਾਈ ਹੈ, ਜਿਹੜੀ ਵੱਡੇ ਤੋਂ ਵੱਡੀ ਮੁਸ਼ਕਲ ਆਉਣ ਦੇ ਬਾਵਜੂਦ ਵੀ ਇਹ ਨਹੀਂ ਡੋਲਦੇ, ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਠੀਕ ਹੈ, ਬਹੁਤ ਘਾਟੇ ਨੇ ਗੁਰੂ ਪਿਆਰਿਓ, ਕੁਦਰਤੀ ਤੌਰ ਤੇ ਜਾਨੀ ਮਾਲੀ ਬਹੁਤ ਨੁਕਸਾਨ ਹੋ ਰਿਹਾ ਆ, ਪਰ ਫਿਰ ਵੀ ਉਹ ਖੁਸ਼ ਨੇ, ਖਿੜੇ ਮੱਥੇ ਇਹਨੂੰ ਪ੍ਰਵਾਨ ਕਰਦੇ ਨੇ, ਕਿਉਂਕਿ ਇਹ ਜਿਹੜੀ ਸਪਿਰਿਟ ਹੈ, ਇਹ ਜਿਹੜੀ ਸ਼ਕਤੀ ਹੈ, ਪੰਜਾਬ ਦੇ ਵਾਸੀਆਂ ਨੂੰ ਸਤਿਗੁਰਾਂ ਤੋਂ ਮਿਲੀ ਹੈ, ਮਹਾਰਾਜ ਤੋਂ ਮਿਲੀ ਹੈ। ਇਸ ਲਈ ਪੰਜਾਬ ਤੇ ਪੰਜਾਬ ਦੇ ਰਹਿਣ ਵਾਲੇ ਕਿਤੇ ਵੀ ਸੰਸਾਰ ਭਰ ਦੇ ਅੰਦਰ ਆਫਤ ਆਉਂਦੀ ਹੈ, ਕੁਦਰਤੀ ਕਰੋਪੀ ਹੁੰਦੀ ਹੈ, ਤੇ ਇਹ ਪੰਜਾਬ ਹਰ ਥਾਂ ਤੇ ਅੱਗੇ ਹੁੰਦਾ ਹੈ। ਅੱਜ ਪੰਜਾਬ ਤੇ ਐਸੇ ਹਾਲਾਤ ਬਣੇ ਨੇ, ਕੋਈ ਬਿਹਾਰੀ ਨਹੀਂ ਆ ਕੇ ਸਹਾਇਤਾ ਕਰ ਰਿਹਾ, ਕੋਈ ਹਿਮਾਚਲੀ ਆ ਕੇ ਸਹਾਇਤਾ ਨਹੀਂ ਕਰ ਰਿਹਾ, ਜਾਂ ਕੋਈ ਵੀ ਹੋਰ ਕਿਸੇ ਖਿੱਤੇ 'ਚੋਂ ਆ ਕੇ ਸਹਾਇਤਾ ਨਹੀਂ ਕਰ ਰਿਹਾ। ਤੇ ਜੇ ਕਿਤੇ ਕਿਸੇ ਹੋਰ ਇਲਾਕੇ 'ਚ ਭੀੜ ਬਣੇ, ਕੁਦਰਤੀ ਕਰੋਪੀ ਦਾ ਕੋਈ ਸ਼ਿਕਾਰ ਹੋਵੇ, ਤੇ ਪੰਜਾਬੀ ਸਿੱਖ, ਪੰਜਾਬੀ ਹਰ ਥਾਂ ਤੇ ਅੱਗੇ ਹੁੰਦੇ ਨੇ। ਇਸ ਲਈ ਪਰ ਅੱਜ ਪੰਜਾਬ ਹੀ ਪੰਜਾਬ ਦੇ ਨਾਲ ਖੜਾ ਹੈ। ਇਹ ਹੈ ਪੰਜਾਬ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਜਿਹੜਾ। ਇੱਕ ਛੋਟੀ ਜਿਹੀ ਘਟਨਾ ਆ, ਕਿਉਂਕਿ ਇਤਿਹਾਸ ਵਿੱਚ ਜ਼ਿਕਰ ਹੈ, ਕਹਿੰਦੇ ਵੀ ਤਿੰਨ ਉਮਰਾਂ ਨਾਲ ਸੰਬੰਧਿਤ ਜਿਹੜੇ ਕੈਦੀ ਇਕੱਠੇ ਕੀਤੇ ਗਏ, ਤਿੰਨ ਉਮਰਾਂ ਨਾਲ, ਉਹਨਾਂ 'ਚ ਇੱਕ ਬੱਚਾ ਸੀ, ਇੱਕ ਜਵਾਨ ਸੀ ਤੇ ਇੱਕ ਬੜੇ ਬਜ਼ੁਰਗ ਸੀ।
ਤੇ ਉਹ ਮੁਗਲੀਆ ਸਲਤਨਤ ਨੂੰ ਇਹ ਗੱਲ ਵਿਖਾਉਣੀ ਸੀ ਵੀ ਇਹ ਕਿਉਂ ਨਹੀਂ ਖਤਮ ਹੁੰਦੇ, ਵੀ ਇਹਨਾਂ ਇੰਨੇ ਯਤਨ ਕੀਤੇ ਗਏ, ਇਹਨਾਂ ਦੇ ਸਿੱਖਾਂ ਦੇ, ਇਹਨਾਂ ਦੇ ਸਿਰਾਂ ਦੇ ਮੁੱਲ ਵੀ ਰੱਖੇ ਗਏ, ਜਾਂ ਇਹਨਾਂ ਨੂੰ ਹਰ ਤਰ੍ਹਾਂ ਦੀ ਮਾਰ ਮਾਰੀ ਗਈ ਹੈ, ਇਹ ਕਿਉਂ ਨਹੀਂ ਖਤਮ ਹੁੰਦੇ? ਤੇ ਉਹਨਾਂ ਨੂੰ ਨਾ ਬੜੇ ਦਿਨ ਭੁੱਖੇ ਰੱਖਿਆ ਗਿਆ, ਉਹਨਾਂ ਨੂੰ ਕੋਈ ਅੰਨ ਪਾਣੀ ਨਾ ਦਿੱਤਾ ਗਿਆ। ਤੇ ਇਹ ਪਰਖਣ ਦੇ ਲਈ ਵੀ ਇਹਨਾਂ ਦੇ ਅੰਦਰ ਕੈਸਾ ਜਜ਼ਬਾ ਆ ਇੱਕ ਦੂਜੇ ਦੇ ਪ੍ਰਤੀ, ਕੈਸੀ ਭਾਵਨਾ ਆ, ਉਹਨਾਂ ਨੂੰ ਤਿੰਨਾਂ ਨੂੰ ਇੱਕ ਪ੍ਰਸ਼ਾਦਾ ਦਿੱਤਾ ਗਿਆ। ਇੱਕ ਪ੍ਰਸ਼ਾਦਾ ਦਿੱਤਾ, ਪਹਿਲਾਂ ਬੱਚੇ ਕੋਲੇ ਗਿਆ ਪ੍ਰਸ਼ਾਦਾ, ਬੱਚਾ ਜਿਹੜਾ ਆ ਉਹ ਪ੍ਰਸ਼ਾਦਾ ਨੌਜਵਾਨ ਨੂੰ ਦਿੰਦਾ ਆ ਤੇ ਕਹਿੰਦਾ ਵੀ ਤੁਹਾਡੀ ਕੌਮ ਨੂੰ ਵੱਧ ਲੋੜ ਹੈ, ਕਿਉਂਕਿ ਮੈਂ ਤਾਂ ਅਜੇ ਬੱਚਾ ਆ, ਮੈਂ ਤਾਂ ਕੁਝ ਕੌਮ ਦਾ ਸਵਾਰ ਨਹੀਂ ਸਕਦਾ, ਇਹ ਪ੍ਰਸ਼ਾਦਾ ਤੁਸੀਂ ਛਕੋ ਤੇ ਤੁਸੀਂ ਜਿਉਂਦੇ ਰਹਿ ਸਕੋ, ਤਾਂ ਜੋ ਇਹ ਪ੍ਰਸ਼ਾਦਾ ਤੁਸੀਂ ਛਕੋ, ਤੁਹਾਡੀ ਵੱਧ ਲੋੜ ਹੈ ਕੌਮ ਨੂੰ, ਇਸ ਪੰਜਾਬ ਨੂੰ। ਤੇ ਨੌਜਵਾਨ ਕੋਲੇ ਪ੍ਰਸ਼ਾਦਾ ਗਿਆ ਤੇ ਨੌਜਵਾਨ ਨੇ ਉਹ ਪ੍ਰਸ਼ਾਦਾ ਆਪ ਨਹੀਂ ਛਕਿਆ, ਉਹਨੇ ਗਾਂਹ ਉਹ ਪ੍ਰਸ਼ਾਦਾ ਬਜ਼ੁਰਗ ਨੂੰ ਦਿੱਤਾ ਵੀ ਮੈਂ ਤਾਂ ਅਜੇ, ਮੇਰੇ ਸਰੀਰ ਵਿੱਚ ਤਾਂ ਤਾਕਤ ਹੈ, ਬਲ ਹੈ, ਤੇ ਮੈਂ ਅਜੇ ਕੁਝ ਦਿਨ ਹੋਰ ਭੁੱਖ ਕੱਟ ਸਕਦਾ ਹਾਂ, ਤੇ ਇਹ ਪ੍ਰਸ਼ਾਦਾ ਬਜ਼ੁਰਗੋ ਤੁਸੀਂ ਛਕੋ, ਕਿਉਂਕਿ ਤੁਹਾਨੂੰ ਇਹਦੀ ਵੱਧ ਲੋੜ ਹੈ, ਤੁਸੀਂ ਛਕੋ। ਬਜ਼ੁਰਗ ਕੋਲੇ ਪ੍ਰਸ਼ਾਦਾ ਗਿਆ ਤੇ ਬਜ਼ੁਰਗ ਨੇ ਵੀ ਨਾ ਛਕਿਆ। ਬਜ਼ੁਰਗ ਨੇ ਵੀ ਇਹ ਕਹਿ ਕੇ ਬੱਚੇ ਨੂੰ ਪ੍ਰਸ਼ਾਦਾ ਦੇ ਦਿੱਤਾ, ਕਹਿੰਦਾ ਬੇਟੇ ਮੈਂ ਤਾਂ ਆਪਣੀ ਸਾਰੀ ਉਮਰ ਭੋਗੀ ਬੈਠਾ ਆ, ਅੱਜ ਨਹੀਂ ਤੇ ਭਲਕ ਮੈਂ ਤਾਂ ਇਸ ਦੁਨੀਆ ਤੋਂ ਵੈਸੇ ਵੀ ਕੂਚ ਕਰ ਜਾਣਾ ਆ, ਇਸ ਪ੍ਰਸ਼ਾਦੇ ਦੀ ਤੈਨੂੰ ਲੋੜ ਹੈ, ਕਿਉਂਕਿ ਤੂੰ ਆਉਣ ਵਾਲਾ ਭਵਿੱਖ ਹੈ, ਤੂੰ ਆਉਣ ਵਾਲਾ ਭਵਿੱਖ ਹੈ। ਗੁਰੂ ਪਿਆਰਿਓ, ਇਹ ਸਾਖੀ ਚੋਂ ਸਿੱਖਿਆ ਇਹ ਮਿਲੀ ਵੀ ਇਸ ਕੌਮ ਦੇ ਅੰਦਰ ਤਾਂ ਦੂਜੇ ਦਾ ਭਲਾ ਕਰਨ ਦਾ ਬੜਾ ਜਜ਼ਬਾ ਆ, ਤੇ ਉਸ ਕੌਮ ਨੂੰ ਕੌਣ ਮਾਰ ਸਕਦਾ ਆ, ਕੌਣ ਖਤਮ ਕਰ ਸਕਦਾ ਉਹਨਾਂ ਪੰਜਾਬੀਆਂ ਨੂੰ। ਬਾਕੀ ਮਹਾਰਾਜ ਦੀ ਕਿਰਪਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਲੰਗਰ ਜਿਹੜਾ ਚਲਾਇਆ ਨਾ, ਲੰਗਰ ਦੀ ਪ੍ਰਥਾ, ਦਾਸ ਬੜੀ ਵਾਰੀ ਬੇਨਤੀ ਕਰਦਾ ਵੀ ਗੁਰੂ ਨਾਨਕ ਸਾਹਿਬ ਦੇ ਘਰ ਦਾ ਲੰਗਰ ਅੱਜ ਗੁਰੂ ਪਿਆਰਿਓ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਲੱਖਾਂ ਕਰੋੜਾਂ ਦਾ ਢਿੱਡ ਭਰਦਾ ਪਿਆ ਹੈ। ਸੋ ਇਹ ਪੰਜਾਬ ਫਿਰ ਉੱਠੇਗਾ, ਚੜ੍ਹਦੀ ਕਲਾ ਦੇ ਵਿੱਚ ਰਹੇਗਾ, ਸਤਿਗੁਰੂ ਮਿਹਰ ਕਰਨ, ਕਿਰਪਾ ਕਰਨ। ਇਹ ਅੱਜ ਦੇ ਹਾਲਾਤਾਂ ਦੇ ਸੰਬੰਧ ਵਿੱਚ ਆਪਾਂ ਕੁਝ ਬੇਨਤੀਆਂ ਸਾਂਝੀਆਂ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।